ਸਤਨਾਮ ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰ ਕੇ ਸਦ ਬਲਿਹਾਰ ਰੇ, ਜਿਤ ਸੇਵੀਏ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੇ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਕਰ ਵਾਸਾ ਹੈ, ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹਰ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸ੍ਰਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਏਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ।
ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਅੱਜ ਦਾ ਪਾਵਨ ਹੁਕਮ ਸੋਰਠ ਰਾਗ ਦੀ ਵਾਰ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 653 ਅਤੇ 654 ਤੇ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ। ਆਪਣੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਨੂੰ ਕਲਯੁਗ ਜੀਵਾਂ ਨੂੰ ਸਮਝਾਉਣਾ ਕਰਦੇ ਹਨ। ਏ ਮਨ ਹਰ ਜੀ ਤੋਂ ਧਿਆਏ ਤੂੰ, ਹੇ ਮੇਰੇ ਮਨਾ, ਹਰੀ ਅਕਾਲ ਪੁਰਖ ਪਰਮਾਤਮਾ ਨੂੰ ਧਿਆ, ਉਹਨੂੰ ਚੇਤੇ ਕਰ। ਮਨ ਅਤੇ ਚਿੱਤ ਨੂੰ ਇਕਾਗਰ ਕਰਕੇ, ਮਨ ਨੂੰ ਆਪਣੇ ਕੰਟਰੋਲ 'ਚ ਕਰਕੇ, ਮਨ ਦੀ ਭਟਕਣਾ ਤੋਂ ਮਨ ਨੂੰ ਰੋਕ ਕੇ ਫਿਰ ਉਸ ਅਕਾਲ ਪੁਰਖ ਪਰਮਾਤਮਾ ਨੂੰ ਧਿਆ, ਜਿਹੜਾ ਦੇ ਕੇ ਪਛੋਂ ਨਹੀਂ ਤਾਉਂਦਾ, ਜਿਹਦੇ ਵਿੱਚ ਇਹ ਵੱਡਾ ਗੁਣ ਹੈ, ਇਹ ਉਹਦੀਆਂ ਵੱਡੀਆਂ ਵਡਿਆਈਆਂ ਹਨ, ਜਿਹੜਾ ਕਦੇ ਵੀ ਦੇ ਕੇ ਪਛੋਤਾਇਆ ਨਹੀਂ ਕਰਦਾ। ਫਿਰ ਐਸੇ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਮੇਰੇ ਮਨਾ ਤੂੰ ਧਿਆ, ਚੇਤੇ ਕਰ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹੂੰ ਹਰ ਕੇ ਸਦ ਬਲਿਹਾਰਨੇ, ਮੈਂ ਹਰੀ ਅਕਾਲ ਪੁਰਖ ਪਰਮਾਤਮਾ ਤੋਂ ਸਦਾ ਬਲਿਹਾਰੇ ਜਾਵਾਂ, ਸਦਕੇ ਜਾਵਾਂ, ਕੁਰਬਾਨ ਜਾਵਾਂ। ਜਿਹਨੂੰ ਚੇਤੇ ਕਰਨ ਦੇ ਨਾਲ ਹੀ, ਜਿਹਨੂੰ ਧਿਆਉਣ ਦੇ ਨਾਲ ਹੀ ਸੁੱਖ ਮਿਲ ਜਾਂਦੇ ਹਨ। ਐਸੇ ਪ੍ਰਭੂ ਤੋਂ, ਐਸੇ ਪ੍ਰਮਾਤਮਾ ਤੋਂ ਮੈਂ ਸਦ ਬਲਿਹਾਰ ਜਾਵਾਂ। ਹਰ ਵੇਲੇ ਐਸੇ ਪ੍ਰਭੂ ਤੋਂ ਸਦਕੇ ਜਾਈਏ, ਐਸੇ ਪ੍ਰਭੂ ਤੋਂ ਕੁਰਬਾਨ ਹੋ ਜਾਈਏ, ਜਿਹੜਾ ਐਸਾ ਮਿਹਰਾਂ ਦਾ ਦਾਤਾ ਹੈ ਜਿਹਨੂੰ ਚੇਤੇ ਕਰਨ ਦੇ ਨਾਲ ਹੀ ਸੁੱਖ ਹਾਸਲ ਹੋ ਜਾਂਦੇ ਹਨ। ਹਉ ਹਰ ਕੇ ਸਦ ਬਲਿਹਾਰਣੇ ਜਿਤ ਸੇਵੀਏ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੇ ਹਉਮੈ ਸ਼ਬਦ ਜਲਾਏ। ਨਾਨਕ ਤੀਸਰੇ ਨਾਨਕ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਗੁਰਮੁਖ ਸ਼ਬਦ ਦੀ ਕਮਾਈ ਕਰਦੇ ਹਨ। ਗੁਰਮੁਖ ਲੋਕ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਹਨ ਤੇ ਸ਼ਬਦ ਦੀ ਕਮਾਈ ਕਰਦੇ ਹਨ। ਸ਼ਬਦ ਦੇ ਰਾਹੀਂ ਆਪਣੇ ਹਉਮੈ ਨੂੰ, ਆਪਣੇ ਹੰਕਾਰ ਨੂੰ ਉਹ ਸਾੜ ਦਿੰਦੇ ਹਨ। ਸ਼ਬਦ ਦੀ ਕਮਾਈ ਕਰਕੇ, ਸ਼ਬਦ ਦੇ ਉੱਤੇ ਆਪਣੇ ਜੀਵਨ ਨੂੰ ਢਾਲ ਕੇ ਨਾਨਕ ਗੁਰਮੁਖ ਮਿਲ ਰਹੇ ਹਉਮੈ ਸ਼ਬਦ ਜਲਾਏ। ਪੌੜੀ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਆਪੇ ਹੀ ਪਰਮੇਸ਼ਰ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜਨ ਵਾਲਾ ਹੈ, ਆਪੇ ਸੇਵਾ ਭਗਤੀ ਦੀ ਦਾਤ ਦੇਣ ਵਾਲਾ ਹੈ, ਆਪੇ ਮਿਹਰਾਂ ਦਾ ਦਾਤਾ ਬਖਸ਼ਣਹਾਰਾ ਹੈ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਰੀ ਸ੍ਰਿਸ਼ਟੀ ਦਾ ਜਿੰਨੇ ਵੀ ਜੀਵ ਹਨ, ਜਿੰਨੇ ਉਹਨੇ ਜੀਵ ਪੈਦਾ ਕੀਤੇ ਹਨ, ਸਾਰਿਆਂ ਨੂੰ ਬਣਾਉਣ ਵਾਲਾ ਪਰਮੇਸ਼ਰ ਆਪ ਹੈ। ਸਾਰਿਆਂ ਦਾ ਮਾਤਾ ਪਿਤਾ, ਸਾਰਿਆਂ ਦਾ ਮਾਂ ਪਿਓ ਆਪ ਹੈ ਤੇ ਆਪ ਹੀ ਸਾਰਿਆਂ ਦੀ ਸਾਰ ਸੰਭਾਲ ਕਰ ਰਿਹਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸਾ ਹੈ, ਜੁਗ ਜੁਗ ਸੋਭਾ ਹੋਏ। ਨਾਨਕ ਨਾਮ ਧਿਆਇਨ ਤਿਨ, ਨਾਨਕ ਤੀਸਰੇ ਨਾਨਕ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਹਨ, ਜਿਹਨੇ ਵੀ ਨਾਮ ਨੂੰ ਧਿਆਇਆ, ਜਿਹਨੇ ਵੀ ਪਰਮੇਸ਼ਰ ਦੀ ਬੰਦਗੀ ਕੀਤੀ, ਉਹਦਾ ਵਾਸਾ ਨਿਜ ਘਰ।
ਉਹਦਾ ਵਾਸਾ ਨਿਜ ਘਰ ਹੋ ਗਿਆ, ਭਾਵ ਕਿ ਉਹਦਾ ਭਟਕਣਾ ਰੁਕ ਗਈ। ਉਹ ਆਪਣੇ ਅਸਲੀ ਘਰ, ਆਪਣੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ ਵਾਲੀ ਗੱਲ, ਆਪਣੇ ਅੰਦਰ, ਆਪਣੇ ਪਿੰਡ ਦੇ ਵਿੱਚੋਂ, ਆਪਣੇ ਸਰੀਰ ਦੇ ਵਿੱਚੋਂ ਹੀ ਪਰਮਾਤਮਾ ਦੀ ਬੰਦਗੀ ਕਰਕੇ ਜੋ ਭਟਕਣਾ ਸੀ ਮਨ ਦੀ ਰੋਕ ਕੇ ਉਹਨੂੰ ਪਰਮੇਸ਼ਰ ਦੇ ਨਾਲ ਜੋੜ ਲਿਆ। ਨਿਜ ਘਰ ਵਾਸਾ, ਇਸ ਘਰ ਦੇ ਵਿੱਚ ਵਾਸ ਹੋ ਗਿਆ। ਜਿਨ੍ਹਾਂ ਨੇ ਧਿਆਇਆ, ਜਿਨ੍ਹਾਂ ਨੇ ਨਾਮ ਨੂੰ ਜਪਿਆ, ਤੇ ਜਿਨ੍ਹਾਂ ਨੇ ਨਾਮ ਜਪਿਆ ਨਿਜ ਘਰ ਦੇ ਵਿੱਚ ਆ ਗਏ, ਉਹਨਾਂ ਦੀ ਸੰਸਾਰ ਨੇ ਫਿਰ ਸੋਭਾ ਕੀਤੀ, ਉਹਨਾਂ ਦਾ ਆਉਣਾ ਸਫਲ ਹੋ ਗਿਆ। ਸੰਸਾਰ ਦੇ ਵਿੱਚ ਉਹਨਾਂ ਦੀ ਸੋਭਾ ਹੋਈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸਾ ਹੈ, ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹਰ ਕਰਤੇ, ਹੇ ਮੇਰੇ ਕਰਤੇ, ਸਾਰਿਆਂ ਦੇ ਘਾੜਤ ਘੜਨ ਵਾਲੇ, ਤੂੰ ਕਰਨ ਕਾਰਨ ਹੈ ਤੇ ਤੂੰ ਸਮਰੱਥ ਹੈ। ਤੇਰੇ ਵਿੱਚ ਕੋਈ ਵੀ ਕਮੀ ਨਹੀਂ, ਹਰ ਪੱਖੋਂ ਪੂਰਾ ਹੈ, ਹਰ ਪਾਸੋਂ ਸਮਰੱਥ ਹੈ। ਸਾਰਿਆਂ ਦੀ ਘਾੜਤ ਕੱਢਣ ਵਾਲਾ, ਸਾਰਿਆਂ ਨੂੰ ਬਣਾਉਣ ਵਾਲਾ ਤੂੰ ਐਸਾ ਕਰਤਾ ਹੈ। ਤੇਰੇ ਤੋਂ ਬਿਨਾਂ ਦੂਸਰਾ ਹੋਰ ਕੋਈ ਹੈ ਹੀ ਨਹੀਂ ਜਿਹੜਾ ਸ੍ਰਿਸ਼ਟੀ ਨੂੰ ਚਲਾ ਸਕੇ, ਸ੍ਰਿਸ਼ਟੀ ਨੂੰ ਸਾਜ ਸਕੇ। ਤੂੰ ਹੀ ਇੱਕੋ ਇੱਕ ਓੰਕਾਰ, ਇੱਕੋ ਇੱਕ ਤੂੰ ਹੀ ਪਰਮੇਸ਼ਰ ਪਰਮਾਤਮਾ ਵਾਹਿਗੁਰੂ। ਤੇਰੇ ਤੋਂ ਬਿਨਾਂ ਦੂਸਰਾ ਕੋਈ ਹੋਰ ਨਹੀਂ। ਤੁਝ ਬਿਨ ਅਵਰ ਨਾ ਕੋਈ, ਤੁਧ ਆਪੇ ਸ੍ਰਿਸ਼ਟ ਸਿਰਜਿਆ ਆਪੇ ਫੁਨ ਗੋਈ। ਤੂੰ ਆਪ ਹੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਤੇ ਆਪੇ ਹੀ ਇਹਨੂੰ ਖਤਮ ਕਰ ਦਿੰਦਾ ਹੈ। ਇਹ ਤੇਰੇ 'ਚ ਹੀ ਪਹੁੰਚ ਹੈ, ਇਹ ਸਭ ਕੁਝ ਤੂੰ ਹੀ ਕਰ ਸਕਦਾ ਹੈ, ਤੇਰੇ ਤੋਂ ਇਲਾਵਾ ਦੂਸਰਾ ਕੋਈ ਨਹੀਂ। ਤੁਧ ਆਪੇ ਸ੍ਰਿਸ਼ਟ ਸਿਰਜਿਆ, ਆਪੇ ਹੀ ਸ੍ਰਿਸ਼ਟੀ ਸਾਜੀ ਹੈ, ਆਪੇ ਫੁਨ ਗੋਈ, ਆਪੇ ਹੀ ਤੂੰ ਇਹਨੂੰ ਆਪਣੇ ਆਪ ਦੇ ਵਿੱਚ ਸਮੇਟ ਲੈਣਾ ਹੈ। ਸਭ ਏਕੋ ਸ਼ਬਦ ਵਰਤਾ ਜੋ ਕਰੇ ਸੋ ਹੋਈ।
ਸਭ ਇੱਕੋ ਸ਼ਬਦ ਦੇ ਵਰਤਣ ਵਾਲੇ। ਸਾਰੇ ਸੰਸਾਰ ਦੇ ਵਿੱਚ ਇੱਕੋ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਹੀ ਸ਼ਬਦ ਵਰਤਿਆ ਜਾਂਦਾ ਹੈ। ਸਭ ਏਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ, ਤੇ ਜੋ ਉਹ ਕਰਦਾ ਹੈ ਹੁੰਦਾ ਉਹੀ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਭਾਵੈ ਪਾਵੇ ਸੋਈ। ਉਹ ਗੁਰਮੁਖ ਵਡਿਆਈਆਂ ਜਿਸ ਨੂੰ ਦਿੰਦਾ ਹੈ ਉਹਨੂੰ ਹੀ ਮਿਲਦੀਆਂ ਹਨ, ਵਰਨਾ ਆਪਣੇ ਆਪ ਆਪਣੇ ਸਿਆਣੇਪਣੇ ਨਾਲ, ਆਪਣੇ ਚਲਾਕੀਆਂ ਦੇ ਨਾਲ ਜਿੰਨਾ ਕੁਛ ਮਰਜ਼ੀ ਕਰ ਲਈਏ, ਕੁਛ ਨਹੀਂ ਹੋ ਸਕਦਾ ਜਦ ਤੱਕ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਉਹ ਮਿਹਰਾਂ ਦਾ ਦਾਤਾ ਜਦ ਤੱਕ ਮਿਹਰ ਦੀ ਨਿਗਾਹ ਨਹੀਂ ਕਰਦਾ। ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਕਹਿੰਦੇ ਨੇ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ। ਆਪ ਹੀ ਵਡਿਆਈਆਂ ਦੇਣ ਵਾਲਾ, ਆਪੇ ਹੀ ਆਪਣੇ ਸੇਵਕਾਂ ਨੂੰ ਵੱਡਿਆਂ ਅਖਵਾਉਣ ਵਾਲਾ, ਆਪੇ ਹੀ ਵਡਿਆਈਆਂ ਦੀਆਂ ਦਾਤਾਂ ਦੇਣ ਵਾਲਾ। ਗੁਰਮੁਖ ਨਾਨਕ ਅਰਾਧਿਆ, ਆਖੋ ਧੰਨ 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 ਗੁਰ ਸੋਈ। ਗੁਰਮੁਖ ਨਾਨਕ ਅਰਾਧਿਆ, ਨਾਨਕ ਤੀਸਰੇ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ ਸੇਵਾ ਸਿਮਰਨ ਦੇ ਪੁੰਜ ਕਹਿੰਦੇ ਹਨ, ਗੁਰਮੁਖ ਜਿਨ੍ਹਾਂ ਨੇ ਅਰਾਧਿਆ, ਜਿਨ੍ਹਾਂ ਨੇ ਸੇਵਾ ਸਿਮਰਨ ਭਗਤੀ ਕੀਤੀ, ਉਹ ਧੰਤਰਾ ਦੇ ਯੋਗ ਹਨ, ਉਹ ਧੰਨ ਧੰਨ ਕਹਿਲਾਉਣ ਦੇ ਲਾਇਕ ਹਨ। ਨਾਨਕ ਗੁਰਮੁਖ ਨਾਨਕ ਅਰਾਧਿਆ, ਆਖੋ ਧੰਨ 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 ਗੁਰੂ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।